ਜਿਹੜੀਆਂ ਮੰਗਾਂ ਸੀ ਲੈ ਕੇ ਜਿਹੜੀ ਗੱਲਬਾਤ ਹੋਈ ਜੀ ਕਮਿਸ਼ਨਰ ਸਾਹਿਬ ਨਾਲ?
ਅੱਜ ਜਿਹੜਾ ਸਾਡਾ ਮੰਗ ਪੱਤਰ ਦਿੱਤਾ ਸੀ, ਉਹਦੇ ਸਬੰਧ ਦੇ ਵਿੱਚ ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੇ ਅੱਜ ਸਾਨੂੰ ਸੱਦਿਆ, ਜਿਹਦੇ ਵਿੱਚ ਐਡੀਸ਼ਨਲ ਕਮਿਸ਼ਨਰ ਸਾਹਿਬ ਤੇ ਮਨੂ ਸ਼ਰਮਾ ਜੀ ਤੇ ਜੈਨਦਰ ਸਿੰਘ ਜੀ ਐਡੀਸ਼ਨਲ ਕਮਿਸ਼ਨਰ, ਸ- ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ ਜੀ ਸੀ। ਉਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਕਮਿਸ਼ਨਰ ਸਾਹਿਬ ਨੇ ਯੂਨੀਅਨ ਨੂੰ ਡੀਲ ਕੀਤਾ। ਜਿਹੜੀਆਂ ਸਾਡੀਆਂ ਮੰਗਾਂ ਸੀ, ਸਭ ਤੋਂ ਪਹਿਲਾਂ ਮੰਗ ਸੀ ਸਾਡੀ ਤਨਖਾਹ ਦੀ, ਵੀ ਤਨਖਾਹ ਸਾਨੂੰ ਸੱਤ ਤੋਂ ਪਹਿਲਾਂ ਜਨ ਮਿਲਣੀ ਚਾਹੀਦੀ ਆ। ਹਰ ਵਾਰੀ ਇਹ ਜਿਹੜਾ ਬਾਈ, ਤੇਈ, ਚੌਵੀ ਵੀ ਲੰਘ ਜਾਂਦੀ, ਅੱਜ ਵੀ ਨਹੀਂ ਕਈਆਂ ਦੀਆਂ ਤਨਖਾਹਾਂ ਪਈਆਂ। ਉਹ ਕਹਿੰਦੇ ਵੀ ਅਗਲੇ ਮਹੀਨੇ ਤੋਂ ਤੁਹਾਨੂੰ ਕਿਸੇ ਤਰ੍ਹਾਂ ਦੀ ਇਹੋ ਜਿਹੀ ਗੱਲ ਦਾ ਵਿਸ਼ਵਾਸ ਤੁਹਾਨੂੰ ਕਰਦੇ ਹਾਂ ਵੀ ਅਸੀਂ ਪਹਿਲਾਂ ਹੀ ਕਰ ਰਹੇ ਹਾਂ ਵੀ ਇੱਕ ਐਡਵਾਂਸ ਤਨਖਾਹ ਰੱਖੀ ਜਾਵੇ ਤੁਹਾਡੀ। ਉਹ ਵੀ ਉਹ ਸਾਡਾ ਵਧੀਆ ਕੰਮ ਕਰ ਦੇਣਗੇ ਜੇ ਇੱਕ ਤਨਖਾਹ ਐਡਵਾਂਸ ਰੱਖਣਗੇ ਤੇ, ਕਿਉਂਕਿ ਜਿਹੜੀਆਂ ਤਨਖਾਹ ਇੰਨੀ ਲੇਟ ਹੁੰਦੀ ਆ, ਇਹ ਸਾਰੇ ਗਰੀਬ ਆਦਮੀ ਜਿਨ੍ਹਾਂ ਨੇ ਸਫਾਈ ਦਾ ਕੰਮ ਕਰਨਾ ਤਨਖਾਹ ਦੇ ਸਿਰ ਤੇ ਆ। ਕਿਸੇ ਨੇ ਦੁੱਧ ਦੇ ਪੈਸੇ ਦੇਣੇ, ਕਿਸੇ ਨੇ ਬੱਚਿਆਂ ਦੀ ਫੀਸ ਦੇ ਦੇਣੇ ਆ, ਇਹਨਾਂ ਨੂੰ ਹੋਰ ਕੋਈ ਕਮਾਈ ਤਾਂ ਹੈ ਨਹੀਂ ਜਿਹੜਾ ਕਿੱਥੋਂ ਦੇਣਗੇ। ਇਸ ਕਰਕੇ ਪਹਿਲਾ ਮੁੱਦਾ ਸਾਡਾ ਇਹ ਸੀਗਾ। ਦੂਜਾ ਮੁ- ਮੁੱਦਾ ਹੈਗਾ ਸੀ ਜਿਹੜਾ ਆਊਟਸੋਰਸ ਦੇ ਵਿੱਚ ਜਿਹੜੇ ਬੰਦੇ ਇੱਥੇ ਰੱਖੇ ਦੇ ਆ ਕਾਰਪੋਰੇਸ਼ਨ ਦੀ ਬਿਲਡਿੰਗ 'ਚ ਜਿੱਥੇ ਅਸੀਂ ਖੜ੍ਹੇ ਆ, ਉਹਨਾਂ ਨੇ ਕੀ ਕੀਤਾ ਵਾ, ਸਫਾਈ ਸੇਵਕਾਂ ਦੇ ਨੌਕਰੀਆਂ ਲਿੱਤੀਆਂ ਦੀਆਂ, ਕੰਮ ਕੋਈ ਕੰਪਿਊਟਰ ਦਾ ਕਰਦਾ, ਕੋਈ ਪੀਐਨ ਦਾ ਕਰਦਾ, ਕੋਈ ਕਿਸੇ ਦਾ। ਅਸੀਂ ਇਹ ਵੀ ਚਾਹੁੰਦੇ ਹਾਂ ਵੀ ਇਹ ਜਿਹੜੇ ਕੰਮ ਜੇ ਸਫਾਈ ਦਾ ਕੰਮ ਦੇ ਨੌਕਰੀਆਂ ਲਿੱਤੀਆਂ ਤੇ ਸਫਾਈ ਦੇ ਕੇ ਉਹਦੇ ਇਲਾਕਿਆਂ 'ਚ ਜਾਣ। ਵਾਰਡਾਂ ਬਹੁਤ ਵੱਧ ਗਈਆਂ, ਪਚਾਸੀ ਵਾਰਡਾਂ, ਸ਼ਹਿਰ ਬੜਾ ਵੱਡਾ ਹੋ ਗਿਆ। ਇਸ ਬਿਲਡਿੰਗ ਦੇ ਵਿੱਚ ਘੱਟੋ ਘੱਟ ਨਹੀਂ ਤੇ ਪੰਜਾਹ ਕੁ ਤੇ ਆਊਟਸੋਰਸ ਵਾਲੇ ਹੀ ਆ ਤੇ ਪੱਕੇ ਬੰਦੇ ਵੀ ਇੱਥੇ ਆ ਨਾਲ, ਤੇ ਜਿੰਨੇ ਕੁ ਇੱਥੇ ਲੋੜ ਆ ਉਨੇ ਕੁ ਰੱਖਣ, ਜਿੰਨੇ ਕੁ ਨਹੀਂ ਹੈਗੇ ਸਾਰੇ ਵਾਰਡਾਂ 'ਚ ਭੇਜਣ। ਤੇ ਜੇ ਨਾ ਨਾ ਭੇਜੇ ਗਏ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਕਹਿ ਤਾ ਵੀ ਅਸੀਂ ਬੰਦ ਕਰ ਦਿਆਂਗੇ ਪੂਰੇ ਸ਼ਹਿਰ ਦੀ ਹੜਤਾਲ ਕਰਕੇ, ਜਿੰਨਾ ਚਿਰ ਇੱਥੋਂ ਕੱਢੋਗੇ ਨਹੀਂ ਓਨਾ ਚਿਰ ਅਸੀਂ ਹੜਤਾਲ ਨਹੀਂ ਖੋਲ੍ਹਾਂਗੇ। ਇਸ ਕਰਕੇ ਉਹਨਾਂ ਨੇ ਤਕਰੀਬਨ ਕਹਿੰਦਾ ਵੀ ਅੱਜ ਹੀ ਮੈਂ ਇਹ ਕੰਮ ਕਰਨਾ, ਵੀ ਲਿਸਟ ਸਾਨੂੰ ਦੇਵੋ ਜਿਹੜੇ ਜਿਹੜੇ ਇੱਥੇ ਫਾਲਤੂ ਬੰਦੇ ਨੇ। ਗੱਲ ਇਹ ਆ ਵੀ ਜਿੱਥੇ ਇੱਥੇ ਕੋਈ ਸੌ ਬੰਦਾ ਥੋੜ੍ਹੀ ਕੰਮ ਕਰਦਾ ਬਿਲਡਿੰਗ ਦੇ ਵਿੱਚ, ਆਪੋ ਆਪਣੇ ਇਲਾਕਿਆਂ 'ਚ ਉੱਥੇ ਹੀ ਵਾਰਡਾਂ 'ਚ ਜਾਣ ਜਿੱਥੇ ਸ਼ਹਿਰ 'ਚ ਲੋੜ ਆ ਸਫਾਈ ਦੇ ਬੰਦਿਆਂ ਨੂੰ। ਜਿਹੜੇ ਸਫਾਈ ਲੋਕ ਕਰਦੇ ਵਾਰਡਾਂ 'ਚ ਕੰਮ ਕਰਦੇ, ਉਹ ਇੱਕ ਇੱਕ ਬੰਦਾ ਤਿੰਨ ਤਿੰਨ ਇਲਾਕੇ ਕਰਨ ਡਿਆ ਦਾ, ਵਿੱਚੇ ਕੱਚਾ ਤੇ ਵਿੱਚੇ ਪੱਕਾ। ਇਸ ਕਰਕੇ ਅਸੀਂ ਕਹਿੰਦੇ ਵੀ ਉਹਨਾਂ ਨੂੰ ਵੀ ਭੇਜੋ। ਜਿਹੜੇ ਤਨਖਾਹ ਲੈਣੀ ਸਫਾਈ ਸੇਵਕ ਦੀ ਤੇ ਬਹਿਣਾ ਕੁਰਸੀ ਤੇ, ਉਹ ਕੰਮ ਅਸੀਂ ਨਹੀਂ ਚੱਲਣ ਦੇਣਾ।
ਚੈੱਕਾਂ ਦਾ ਵੀ ਪ੍ਰਧਾਨ ਜੀ ਮਸਲਾ ਹੱਲ ਹੋਏਗਾ? ਜਿਹੜੇ ਕਹਿੰਦੇ ਚੈੱਕ ਲੈਣ ਜਾਂਦੇ ਤੇ ਪੈਸੇ ਨਹੀਂ ਮਿਲਦੇ ਜੀ ਬੈਂਕਾਂ ਤੋਂ।
ਉਹ ਬੈਂਕਾਂ ਵਾਲਿਆਂ ਨੂੰ ਸੱਦ ਲਿਆ, ਉਹਨੇ ਕਿਹਾ ਖਾਤੇ ਸਾਰੇ ਚੁੱਕ ਲਓ, ਜਿਹੜਾ ਜਿਹੜਾ ਬੈਂਕ ਤੰਗ ਕਰਦਾ ਉਹਦੀ ਫੱਟੀ ਪੋਚ ਦਿਓ।
ਆਸ਼ਵਾਸਨ ਦਿੱਤਾ ਗਿਆ ਜੀ ਪੂਰਾ?
ਪੂਰਾ ਵਿਸ਼ਵਾਸਨ ਦੇ ਨਾ ਵਿਸ਼ਵਾਸਨ ਦੇ ਕਿ ਸਾਡੀ ਆਦਤਾਂ ਦਾ ਪਤਾ, ਜੇ ਅਸੀਂ ਬੰਦ ਕਰਤਾ ਤੇ ਖੁੱਲ੍ਹਣੀ ਵੀ ਨਹੀਂ ਆ। ਅਸੀਂ ਨਜਾਇਜ਼ ਮੰਗ ਨਹੀਂ ਕਰਦੇ ਵੀ ਰੋਜ਼ ਫਾਈਲਾਂ ਲੈ ਕੇ ਤੁਰੇ ਰਹਿੰਦੇ ਆ ਵੀ ਫਾਈਲਾਂ ਆਹ ਕਰ ਦਿਓ, ਆਹ ਕਰ ਦਿਓ। ਅਸੀਂ ਤੇ ਮੁਲਾਜ਼ਮਾਂ ਦੇ ਹੱਕ ਦੀ ਗੱਲ ਕਰਨੀ ਆ, ਹੱਕ ਪਿੱਛੇ ਲੜਨਾ ਵੀ ਆ, ਪਿਆਰ ਵੀ ਕਰਨਾ ਤੇ ਲੜਨਾ ਵੀ ਆ। ਇਸ ਕਰਕੇ ਮੈਂ ਇਹਨਾਂ ਨੂੰ ਹੁਣ ਪੂਰੀਆਂ ਗੱਲਾਂ ਦਾ ਨਾ ਵਿਸ਼ਵਾਸ ਦਿਵਾਇਆ। ਜਿਹੜੇ ਸੁਪਰਵਾਈਜ਼ਰ ਜਾਂ ਸਾਡੇ ਜਮਾਂਦਾਰ ਜਿਹੜੇ ਲੱਗੇ ਦੇ ਆ ਆਲਰੇਡੀ ਜਿਹੜੇ, ਉਹਨਾਂ ਨੂੰ ਵੀ ਸੁਪਰਵਾਈਜ਼ਰ ਬਣਾਇਆ ਜਾਏਗਾ। ਜਿੰਨੀਆਂ ਪੋਸਟਾਂ ਖਾਲੀ ਹੋਣਗੀਆਂ, ਉਹ ਸੋਲੋ ਜਮਾਂਦਾਰ ਜਿਹੜੇ ਇੱਥੇ ਹੈਗੇ ਨੇ ਸਾਰੇ ਹੀ, ਉਹ ਜਮਾਂਦਾਰਾਂ ਦੀਆਂ ਪੋਸਟਾਂ ਭਰੀਆਂ ਜਾਣਗੀਆਂ ਸੁਪਰਵਾਈਜ਼ਰਾਂ ਦੀਆਂ। ਜਿਹੜੇ ਖਾਲੀ ਪੋਸਟਾਂ ਪੰਜਾਹ ਪੋਸਟਾਂ ਹੀ ਉਹ ਭਰ ਲਈਆਂ, ਪੰਜਾਹ ਤੋਂ ਹੁਣ ਕਈ ਰਿਟਾਇਰ ਹੋ ਗਏ ਆ, ਦੋ ਚਾਰ ਮਰ ਵੀ ਗਏ ਆ, ਪੰਜ ਸੱਤ ਦਸ ਜਿੰਨੀਆਂ ਪੋਸਟਾਂ ਹੈਗੀਆਂ ਉਹ ਵੀ ਤੁਹਾਡੀਆਂ ਭਰੀਆਂ ਜਾਣਗੀਆਂ। ਦੂਸਰਾ ਜਿਹੜਾ ਅਸੀਂ ਮਕਾਨ ਪੰਜਾਹ ਗਜ ਦਾ, ਸੌ ਗਜ ਦਾ ਐਨ ਓ ਸੀ ਲਿਆਓ, ਨਕਸ਼ਾ ਬਣਾਓ, ਉਹ ਕੰਮ ਵੀ ਕਾਰਪੋਰੇਸ਼ਨ ਸਾਡੇ ਕਮਿਸ਼ਨਰ ਸਾਹਿਬ ਨੇ ਮੰਨ ਲਈ ਗੱਲ ਵੀ ਅਸੀਂ ਸਰਕਾਰ ਨੂੰ ਲਿਖ ਕੇ ਭੇਜਾਂਗੇ ਵੀ ਸਫਾਈ ਸੇਵਕਾਂ ਨੂੰ ਇਹ ਵੀ ਮਾਫ ਹੋਣਾ ਚਾਹੀਦਾ, ਧੱਕੇ ਨਹੀਂ ਖਾਣੇ ਪੈਣੇ। ਜੇ ਸਾਹੀ ਮੁਲਾਜ਼ਮ ਸਭ ਤੋਂ ਵੱਧ ਕੰਮ ਵੀ ਕਰੀਏ ਤੇ ਇਹੋ ਜਿਹੀਆਂ ਚੀਜ਼ਾਂ ਜਿੱਥੇ ਬਿਲਡਿੰਗਾਂ ਨੂੰ ਲਾਉਣ, ਹੋਟਲਾਂ ਨੂੰ ਲਾਉਣ, ਜਿੱਥੇ ਲੱਗ ਬਣਦਾ, ਅਸੀਂ ਇਹ ਵੀ ਨਹੀਂ ਲੱਗਣ ਦੇਣਾ। ਅਸੀਂ ਸਰਕਾਰ ਨਾਲ ਵੀ ਲੜਾਂਗੇ ਤੇ ਅਸੀਂ ਇੱਥੇ ਦੇ ਕਮਿਸ਼ਨਰ ਨਾਲ ਵੀ ਲੜਨਾ। ਕਮਿਸ਼ਨਰ ਨੇ ਲਿਖ ਕੇ ਭੇਜ ਦੇਣਾ, ਉਹਨੇ ਮੰਨ ਲਿਆ ਵੀ ਮੈਂ ਇਹ ਚੀਜ਼ ਲਿਖ ਕੇ ਭੇਜ ਦਿਆਂਗਾ ਤੁਹਾਡਾ।
ਸੰਤੁਸ਼ਟ ਹੋ ਜਿਹੜੀ ਅੱਜ ਮੀਟਿੰਗ ਹੋਈ ਹੈ?
ਬਿਲਕੁਲ ਏ ਵਨ ਹੋਈ ਆ ਵੀ ਸ਼ਹਿਰ ਨੂੰ ਮੁੱਖ ਰੱਖਦੇ ਆ। ਕਮਿਸ਼ਨਰ ਸਾਹਿਬ ਨੇ ਬੜੀ ਸਮਝਦਾਰੀ ਦੇ ਨਾਲ, ਪਿਆਰ ਦੇ ਨਾਲ ਉਹਨੇ ਸਾਰਿਆਂ ਨੂੰ ਪੂਰਾ ਮੋਮ ਕਰ ਲਿਆ, ਉਹਨਾਂ ਦੀਆਂ ਗੱਲਾਂ ਮੰਨ ਲਈਆਂ। ਇਹਦੇ 'ਚ ਕੋਈ ਨਜਾਇਜ਼ ਮੰਗ ਕੋਈ ਨਹੀਂ ਸੀ ਜਿਹਦਾ ਇਹਦੇ 'ਚ ਝਗੜਾ ਪੈਂਦਾ। ਤੇ ਜੇ ਸਾਡਾ ਇਹ ਕੰਮ ਸ਼ੁਰੂ ਹੋ ਗਿਆ, ਜਿਹੜੀਆਂ ਸਾਡੀਆਂ ਮੰਗਾਂ, ਤੇ ਠੀਕ ਆ, ਨਹੀਂ ਤੇ ਸਾਡੀ ਫਿਰ ਚੇਤਾਵਨੀ ਆ ਵੀ ਅਸੀਂ ਜਦੋਂ ਨਾ ਕੰਮ ਹੋਏ ਤੇ ਹੜਤਾਲ ਕਰਕੇ ਬੰਦੇ ਕਰਾਂਗੇ।